ਤੇ ਸਾਡੇ ਫੈਸਟੀਵਲ ਸੀਜ਼ਨਸ ਹੋਣ ਕਰਕੇ ਜਿਹੜਾ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸ਼ਹਿਰ, ਤੇ ਸ਼੍ਰੀ ਰਵਿੰਦਰਪਾਲ ਸਿੰਘ ਸੰਧੂ, ਡੀਸੀਪੀ ਆਪਣੇ ਇਨਵੈਸਟੀਗੇਸ਼ਨ, ਤੇ ਸ਼੍ਰੀ ਵਿਜੇ ਆਲਮ, ਜਿਹੜੇ ਹੈਗੇ ਨੇ DCP law and order, ADCP Jagwinder Singh ji ਤੇ ਏਸੀਪੀ ਹਰਮਿੰਦਰ ਸਿੰਘ ਸੰਧੂ ਹੋਣਾਂ ਵੱਲੋਂ, ਇਹਨਾਂ ਸਾਰੇ ਸੀਨੀਅਰ ਅਫਸਰਸ ਵੱਲੋਂ ਸਖਤ ਹਦਾਇਤਾਂ ਨੇ ਕਿ ਜਿਹੜਾ ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਦੇ ਵੀ ਇਨਸੀਡੈਂਟ ਨੂੰ ਰੋਕਣ ਵਾਸਤੇ ਜਿਹੜਾ ਆ ਮਤਲਬ ਗੈਂਗਸਟਰ ਟਾਈਪ ਵਿਅਕਤੀਆਂ ਤੇ ਜਿਹੜੇ ਨਸ਼ੇ ਦੇ ਸਮਗਲਰ ਆ ਜਾਂ ਹਥਿਆਰਾਂ ਦੇ ਸਮਗਲਰ ਆ, ਇਹਨਾਂ ਤੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੀ ਕੁਛ ਮਿਲਿਆ ਹੈ ਸਰ ਇਹਨਾਂ?
ਇਹ ਜੀ ਸਾਡੇ ਏਐਸਆਈ ਗੁਰਬੀਰ ਸਿੰਘ ਪੁਲਿਸ ਪਾਰਟੀ ਦੇ ਸਮੇਤ ਮਿਤੀ 15/10/25 ਨੂੰ ਟ੍ਰਿਲੀਅਮ ਮਾਲ ਦੇ ਨੇੜੇ ਪੈਟਰੋਲਿੰਗ ਕਰ ਰਹੇ ਸੀਗੇ ਤੇ ਉਹਦੇ ਵਿੱਚ ਇੱਕ ਜਿਹੜਾ ਸ਼ੱਕੀ ਵਿਅਕਤੀ ਨੂੰ ਅਸੀਂ ਕਾਬੂ ਕੀਤਾ ਤੇ ਉਹਦੇ ਕੋਲੋਂ ਇੱਕ ਰਿਵਾਲਵਰ 32 ਬੋਰ ਦੇਸੀ ਸਮੇਤ ਦੋ ਰੌਂਦ ਜਿੰਦਾ ਤੇ 152 ਗ੍ਰਾਮ ਹੈਰੋਇਨ ਇਹਦੇ ਕੋਲੋਂ ਬਰਾਮਦ ਹੋਈ ਹੈ।
ਕੀ ਉਮਰ ਸੀ ਤੇ ਕਿੱਥੋਂ ਦਾ ਰਹਿਣ ਵਾਲਾ ਸੀ?
ਇਹਦੀ ਉਮਰ 22 ਕੁ ਸਾਲ ਹੈ ਜੀ। ਇਹ ਹੈਗਾ ਆ ਗਲੀ ਘੁਮਿਆਰਾਂ ਵਾਲੀ, ਰਤਨ ਸਿੰਘ ਚੌਂਕ, ਫੈਜ਼ਪੁਰ, ਅੰਮ੍ਰਿਤਸਰ ਦਾ ਰਹਿਣ ਵਾਲਾ ਜੀ ਇਹ।
ਸਰ, ਦੱਸਿਆ ਜੀ ਕਿੱਥੋਂ ਰਿਵਾਲਵਰ ਆਇਆ ਜੀ?
ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਇਹਦਾ 3 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਮਾਨਯੋਗ ਕੋਰਟ ਤੋਂ ਤੇ ਇਹਦਾ ਇਨਵੈਸਟੀਗੇਟ ਕਰ ਰਹੇ ਹਾਂ। ਜੋ ਵੀ ਅੱਗੇ ਹੋਏਗਾ ਜਾਂ ਅੱਗੇ ਕੋਈ ਹੋਰ ਵਿਅਕਤੀ ਆਉਂਦਾ ਜਾਂ ਵੈਪਨ ਆਉਂਦੇ ਆ ਤੇ ਉਹ ਜਿਹੜਾ ਸਾਰਾ ਕੁਝ ਅੱਗੇ ਨੈਕਸਟ ਕੀਤਾ ਜਾਏਗਾ ਇਹਦੇ ਤੇ ਕੰਮ।
ਸਰ, ਦੇਖਿਆ ਜਾਵੇ ਜਿਸ ਤਰ੍ਹਾਂ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਉਮਰ ਛੋਟੀ ਹੈ, ਲੇਕਿਨ ਇਦਾਂ ਦੇ ਮਤਲਬ ਜਿਹੜੇ ਨੌਜਵਾਨ ਨੇ ਲਾਲਚ ਦੇ ਵਿੱਚ ਆ ਜਾਂਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹਨਾਂ ਨੂੰ ਇਹੀ ਅਪੀਲ ਹੈ ਜੀ, ਮਤਲਬ ਸਾਡੇ ਕਮਿਸ਼ਨਰ ਸਾਹਿਬ ਵੱਲੋਂ ਔਰ ਹੋਰ ਸੀਨੀਅਰ ਅਫੀਸਰਸ ਵੱਲੋਂ ਇਹੀ ਰੋਜ਼ ਹਦਾਇਤਾਂ ਕੀਤੀਆਂ ਜਾਂਦੀਆਂ ਨੇ ਕਿ ਜਿਹੜਾ ਨਸ਼ਿਆਂ ਤੋਂ ਔਰ ਹਥਿਆਰਾਂ ਤੋਂ ਬਚ ਕੇ ਰਹੋ। ਥੋੜ੍ਹੇ ਜਿਹੇ ਚੰਦ ਪੈਸਿਆਂ ਵਾਸਤੇ ਜਿਹੜਾ ਹੈ ਆਪਣੀ ਲਾਈਫ ਨੂੰ ਬਰਬਾਦ ਨਾ ਕਰੋ। ਥੋੜ੍ਹੇ ਜਿਹੇ ਪੈਸਿਆਂ ਵਾਸਤੇ ਮੁੜ ਕੇ ਜਿਹੜਾ ਸਾਰੀ ਉਮਰ ਜਾਂ ਲੰਮਾ ਸਮਾਂ ਜੇਲ੍ਹ ਦੇ ਵਿੱਚ ਗੁਜ਼ਾਰਨਾ ਪੈਂਦਾ।
ਸਰ, ਜਿੱਦਾਂ ਦੇਖਿਆ ਜਾਵੇ ਇੱਕ ਪਿਸਤੌਲ ਵੀ ਮਿਲਿਆ, ਨਸ਼ਾ ਵੀ ਮਿਲਿਆ, ਕੀ ਕ੍ਰਾਈਮ ਵੱਡਾ ਕਰ ਸਕਦਾ ਸੀ?
ਇਹ ਜੀ ਪਾਰਟ ਆਫ ਇਨਵੈਸਟੀਗੇਸ਼ਨ ਆ, ਇਹਦੇ ਤੇ ਜਿਹੜਾ ਅਸੀਂ ਵਰਕ ਕਰ ਰਹੇ ਹਾਂ, ਜੋ ਵੀ ਇਹਦੇ ਮਤਲਬ ਹੋਏਗਾ ਉਹਦੇ ਤੇ ਵਰਕ ਕੀਤਾ ਜਾਏਗਾ।
ਪੁਲਿਸ ਵਾਸਤੇ ਕਿੰਨੀ ਕੁ ਕਾਮਯਾਬੀ ਜੀ?
ਬਹੁਤ ਵਧੀਆ ਹੈ ਜੀ। ਮਤਲਬ ਇਹਨਾਂ ਦਿਨਾਂ ਦੇ ਵਿੱਚ ਕਿਸੇ ਵਿਅਕਤੀ ਦੇ ਕੋਲ ਕੁਝ ਵੈਪਨ ਹੋਵੇ ਤੇ ਕੋਈ ਵੀ ਜਿਹੜਾ ਬੈਡ ਇਨਸੀਡੈਂਟ ਕਰ ਸਕਦਾ ਆ, ਖਾਸ ਕਰਕੇ ਜਿਹੜੇ ਛੋਟੀ ਉਮਰ ਦੇ ਲੜਕੇ ਹੁੰਦੇ ਨੇ। ਤੇ ਇਸ ਕਰਕੇ ਬੜੀ ਵਧੀਆ ਮੇਰੀ ਟੀਮ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈ ਤੇ ਜਿਹੜੀ ਇਹ ਰਿਕਵਰੀ ਕੀਤੀ ਹੈ।
ਸਰ, ਹੋਰ ਵੀ ਲਿੰਕ ਜੁੜੇ ਹੋਏ ਨੇ ਇਹਦੇ ਕਿਤੇ?
ਜੀ ਜੀ, ਇਨਵੈਸਟੀਗੇਸ਼ਨ ਕਰ ਰਹੇ ਹਾਂ ਅੱਗੇ, ਮਤਲਬ ਇਸੇ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਗਿਆ ਜੀ 3 ਦਿਨ ਦਾ। ਅੱਗੇ ਇਹਨੂੰ ਹੋਰ ਵੀ ਅੱਛੀ ਤਰ੍ਹਾਂ ਇਨਵੈਸਟੀਗੇਸ਼ਨ ਕਰਾਂਗੇ।
ਸਰ, ਕ੍ਰਾਈਮ ਨੂੰ ਇੱਦਾਂ ਹੀ ਰੋਕਿਆ ਜਾਵੇਗਾ ਜੀ?
ਜੀ ਬਿਲਕੁਲ ਜੀ, ਕਿਸੇ ਤਰ੍ਹਾਂ ਦੀ ਕੋਈ ਗੁੰਜਾਇਸ਼ ਨਹੀਂ ਰੱਖੀ ਜਾਏਗੀ ਕ੍ਰਾਈਮ ਕਰਨ ਵਾਲੇ ਵਿਅਕਤੀਆਂ ਦੇ ਨਾਲ।